ਮੈਨੂੰ ਲੱਗੇ ਜਿਵੇਂ ਰਾਹ ਕਿਸਮਤ ਦੇ, ਸਭ ਕਰ ਦਿੱਤੇ ਰੱਬ ਨੇ ਬਲੌਕ ਨੇ। ਜਾਣਦਾ ਸੀ ਉਹਨੇ ਫੇਰ ਹੀ ਨਾਂ ਲੈਤਾ ਵੀ ਉਹ ਗਿੱਪੀ ਗਰੇਵਾਲ ਨਾਲ ਮਿਲਾ ਦੂ, ਜੇ ਉਹਨੂੰ ਪਤਾ ਸੀ ਤਾਂ ਹੀ।
ਬਿਲਕੁਲ।
ਜਿਵੇਂ ਲਿਖਦੇ ਨੇ ਜਾਂ ਗਾਉਂਦੇ ਨੇ ਲਵ ਹੀਰਾ ਜੀ, ਮੈਂ ਕਿਹਾ ਉਵੇਂ ਆਪਣੇ ਕੋਲੇ ਗਾਣੇ ਪਏ ਨੇ ਵੀ ਆਪਾਂ ਗਾਣਾ ਕਰਾਉਣਾ ਇਹਨਾਂ ਨੂੰ।
ਠੀਕ ਹੈ।
7000 ਦੇ ਵਿੱਚੋਂ ਦੇਖ ਲਓ ਤੁਸੀਂ ਕੀ ਬਚਦਾ, ਉਹ ਬੰਦੇ ਦਾ ਆਪਦਾ ਵੀ ਖਰਚਾ।
ਬਿਲਕੁਲ। ਵੀਡੀਓ ਪਾਈ ਸੀ, ਕਈ ਲੋਕਾਂ ਨੇ ਇਹ ਗੱਲ ਕਹੀ ਵੀ ਫੇਮ ਲੈਣ ਦੇ ਲਈ ਵੀ ਇਹਨੇ ਕਈ ਕਲਾਕਾਰਾਂ ਦਾ ਨਾਮ ਬੋਲਤਾ ਜਾਂ ਵਰਤ ਲਿਆ ਮਤਲਬ ਉਹਨਾਂ ਨੂੰ। ਇਹ ਗੱਲ ਹੋਈ ਸੀ ਨਾ, ਕਈਆਂ ਲੋਕਾਂ ਨੇ ਕਮੈਂਟ ਵੀ ਆਏ ਤੇ ਰਾਜਵੀਰ ਕੋਲ ਫੋਨ ਵੀ ਹੈ। ਰਾਜਵੀਰ, ਇਹ ਗੱਲ ਸਹੀ ਹੈ? ਬਿਲਕੁਲ।
ਹਾਂਜੀ ਸਰ।
ਪਰ ਰਾਜਵੀਰ ਕਹਿੰਦਾ ਸੀ ਵਿਦ ਪ੍ਰੂਫ ਗੱਲ ਕਰਾਂਗੇ ਅੱਜ। ਤੇ ਇੱਕ ਦੋ ਕਲਾਕਾਰ ਐਸੇ ਹੋਰ ਵੀ ਸੀ, ਉਹ ਕਹਿੰਦਾ ਵੀ ਹਲੇ ਪਹਿਲਾਂ ਮੈਂ ਨਾਂ ਕਹਿੰਦਾ ਬੋਲੇ ਨਹੀਂ ਸੀ, ਕਹਿੰਦਾ ਪਰ ਮੈਂ ਹੁਣ ਇਹ ਨਾਂ ਬੋਲੂੰਗਾ। ਇਹ ਬਿਲਕੁਲ ਸਹੀ ਹੈ ਰਾਜਵੀਰ?
ਜੀ ਹਾਂ।
ਇਹ ਕਈ ਵਾਰ ਇਹ ਗੱਲ ਹੁੰਦੀ ਹੈ ਵੀ ਯਾਰ ਲੋਕ ਨਾ ਇਹ ਕਹਿੰਦੇ ਵੀ ਜਿਹੜੇ ਮੀਡੀਆ ਵਾਲੇ ਹੁੰਦੇ ਨੇ ਵੀ ਯਾਰ ਉਹ ਗੱਪ ਬਹੁਤ ਦਿਖਾਉਂਦੇ ਆ, ਵੀ ਜਾਂ ਫੇਮ ਲੈਣ ਦੇ ਲਈ ਚੀਜ਼ਾਂ ਕੋਲੋਂ ਬਣਾਵਟੀ ਕਰ ਦਿੰਦੇ, ਜਾਂ ਕਹਿੰਦੇ ਵੀ ਯਾਰ ਜਿਨ੍ਹਾਂ ਦਾ Interview ਹੁੰਦਾ ਵੀ ਉਹਨੂੰ ਸਿਖਾ ਦਿੰਦੇ ਆ ਪਹਿਲਾਂ ਵੀ ਤੂੰ ਆਹ ਬੋਲਣਾ। ਤੇਰੇ ਨਾਲ ਕਦੇ ਇਹ ਗੱਲ ਹੋਈ ਸੀ?
ਜਮਾ ਹੀ ਨਹੀਂ ਵੀਰੇ, ਜਮਾ ਵੀ ਨਹੀਂ।
1% ਵੀ ਨਹੀਂ ਹੋਈ? ਤੇ ਅੱਜ ਫਿਰ ਤੂੰ ਸਹੀ ਸੀ ਬੋਲਦੀ ਜਿਹੜੀ ਗੱਲ ਹੈਗੀ ਆ, ਲਵ ਹੀਰੇ ਵਾਲੀ ਗੱਲ ਕੀ ਸੀਗੀ, ਗਿੱਪੀ ਗਰੇਵਾਲ ਵਾਲੀ ਗੱਲ ਕੀ ਸੀ, ਟੋਟਲ ਜਿਹੜੀ ਗੱਲ ਹੈਗੀ ਉਹ ਸਹੀ ਸੀ ਦੱਸੀ। ਕਿਹੜੇ ਕਿਹੜੇ ਕਲਾਕਾਰ ਨੇ ਜਿਹੜਾ ਧੋਖਾ ਕਰਿਆ ਸੀ ਤੇ ਕਦੋਂ ਕੋਈ ਕੀ ਗੱਲ ਜਿਹੜੀ ਵਾਪਰੀ ਹੈ ਘਟਨਾ ਇਹ?
ਵਾਪਰੀ ਇਹ ਘਟਨਾ ਜਿਹੜੀ ਗਿੱਪੀ ਗਰੇਵਾਲ ਤੇ ਮੈਂ ਲਵ ਹੀਰੇ ਦੀ ਰੱਖ ਲੈਂਦੇ ਆਪਾਂ, ਆਪਣਾ ਸੌਰੀ ਬੀਤ ਬਲਜੀਤ ਦੀ, ਕਿਉਂਕਿ ਲਵ ਹੀਰਾ ਜੀ ਤਾਂ ਯਾਨੀ ਰਿਸ਼ਤੇਦਾਰੀ ਚੋਂ ਵੀ ਪੈਂਦੇ ਸੀਗੇ, ਉਹਨਾਂ ਦੇ ਤਾਂ ਪੀਏ ਨੇ ਫੋਨ ਚੱਕਿਆ ਸੀ।
ਠੀਕ ਹੈ ਜੀ। ਹਾਂ ਬਿਲਕੁਲ। ਠੀਕ ਹੈ ਜੀ।
ਤੇ ਮੈਂ ਜਦੋਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਐਂ ਕਰਕੇ ਜੀ, ਹੁਣ ਉਹਨਾਂ ਨੂੰ ਅਗਲਿਆਂ ਨੂੰ ਕੀ ਪਤਾ ਵੀ ਮੈਂ ਰਿਸ਼ਤੇਦਾਰ ਅਗਲੇ ਦਾ, ਪਹਿਲੀ ਗੱਲ ਪੀਏ ਨੂੰ।
ਬਿਲਕੁਲ ਬਿਲਕੁਲ।
ਦੂਜੀ ਗੱਲ ਚਲੋ ਉਹ ਮੈਂ ਲੈ ਕੇ ਕਰ ਵੀ ਲੈਂਦਾ ਫੋਨ, ਉਹਨਾਂ ਨੂੰ ਵੀ ਕਰ ਲੈਂਦਾ।
ਠੀਕ ਹੈ ਜੀ।
ਗੱਲ ਇਹ ਸੀ ਵੀ ਉਹ ਮੈਂ ਜਦੋਂ ਗੱਲ ਕਰੀ ਉਹਨਾਂ ਨਾਲ, ਉਹ ਕਹਿੰਦੇ, ਮੈਂ ਕਿਹਾ ਜੀ ਆਪਾਂ ਨਾ ਇਹਨਾਂ ਦੇ ਜਿਵੇਂ ਲਿਖਦੇ ਨੇ ਜਾਂ ਗਾਉਂਦੇ ਨੇ ਲਵ ਹੀਰਾ ਜੀ, ਮੈਂ ਕਿਹਾ ਉਵੇਂ ਆਪਣੇ ਕੋਲੇ ਗਾਣੇ ਪਏ ਨੇ ਵੀ ਆਪਾਂ ਗਾਣਾ ਕਰਾਉਣਾ ਇਹਨਾਂ ਨੂੰ।
ਠੀਕ ਹੈ।
ਤੇ ਉਹ ਕਹਿੰਦੇ ਨਾ ਬਾਈ, ਕਹਿੰਦੇ ਗਾਣੇ ਤਾਂ ਕਿ ਸਾਡੇ ਕੋਲੇ ਪਹਿਲਾਂ ਪਏ ਨੇ, ਵੀ ਗਾਣੇ ਤਾਂ ਕਰਦੇ ਨਹੀਂ, ਕਹਿੰਦੇ ਪਹਿਲਾਂ ਇੱਕ ਦੀ ਗਾਉਂਦੇ ਨੇ ਵਾ। ਮੈਂ ਕਿਹਾ ਠੀਕ ਹੈ ਜੀ। ਮੈਂ ਫੋਨ ਕੱਟਤਾ, ਮੈਂ ਦੂਰੀ ਵਾਰ ਚੱਕਿਆ ਨਹੀਂ ਹੈਗਾ, ਲਾਇਆ ਸੀਗਾ। ਤੇ ਮੈਂ ਮੁੜ ਕੇ ਇਹ ਗੱਲ ਹੋ ਗਈ ਕਲੀਅਰ ਤੁਹਾਡੀ, ਤੇ ਗਵਾਹ ਮੈਂ ਆ ਇਹਦਾ, ਸਬੂਤ ਵੀ ਮੈਂ ਹੀ ਆ ਇਹਦਾ, ਗੱਲ ਮੇਰੇ ਨਾਲ ਹੋਈ ਆ। ਤੇ ਬਾਕੀ ਜੇ ਕੋਈ ਊਂ ਹੀ ਕਹਿੰਦਾ ਦੇਖੋ ਉਹਦਾ ਤਾਂ ਮੇਰੇ ਕੋਲ ਕੋਈ ਸਬੂਤ ਦੇਣ ਦੀ ਤਾਂ ਲੋੜ ਹੀ ਨਹੀਂ ਉਹਦੀ ਤਾਂ।
ਬਿਲਕੁਲ ਬਿਲਕੁਲ।
ਤੇ ਕਿਉਂਕਿ ਜਦੋਂ ਮੈਂ ਆਪ ਹੀ ਬੈਠਾ ਹੁਣ ਕੋਈ ਕੁਛ ਮਰਜ਼ੀ ਕਹੀ ਜਾਵੇ ਕੋਈ। ਤੇ ਜਿਹੜੀ ਹੈਗੀ ਆ ਗਿੱਪੀ ਗਰੇਵਾਲ ਵਾਲੀ, ਇਹ ਮੇਰਾ ਮਿੱਤਰ ਸੀਗਾ ਬਲਕਾਰ, ਅਸੀਂ 15-16 ਸਾਲ ਪਹਿਲਾਂ ਮੰਨ ਲਓ ਕੰਮ ਕਰਦੇ ਸੀ ਇੱਕ ਥਾਂ 'ਤੇ।
ਠੀਕ ਹੈ।
ਤੇ ਉਹ ਮਿੱਤਰ ਨਾਲ ਗਾਹਾਂ ਜਿਹੜਾ ਉਹਦੇ ਪਿੰਡ ਸੀ ਚੌਕੇ ਤੋਂ ਸੀਗਾ, ਉਹ ਚੌਕੇ ਤੋਂ ਉਹਨੇ ਨਾ ਮੈਨੂੰ ਕਿਸੇ ਦਾ ਨੰਬਰ ਦਿੱਤਾ ਬਰਾੜ ਦਾ, ਚੌ ਪਿੰਡ ਦੇ ਵਿਚਾਲੇ ਕੋਠੀ ਜਿਹੀ ਪੈ ਜਾਂਦੇ ਮੇਰੇ ਹਿਸਾਬ ਨਾਲ।
ਠੀਕ ਹੈ।
ਤੇ ਮੈਨੂੰ ਕਹਿੰਦਾ ਉਹਨਾਂ ਨਾਲ ਮਿਲ ਲਈ, ਕਹਿੰਦਾ ਗਿੱਪੀ ਗਰੇਵਾਲ ਨਾਲ ਉਹ ਬਹਿੰਦੇ ਉੱਠਦੇ ਨੇ, ਕਹਿੰਦੇ ਉਹ ਗੱਲ ਕਰ ਲੂਗਾ। ਮੈਂ ਕਿਹਾ ਚਲੋ ਠੀਕ ਹੈ। ਤੇ ਮੈਂ ਇਹਦੇ ਕੋਲੇ ਗਾਣੇ ਦੀਆਂ ਕਾਪੀਆਂ ਲੈ ਕੇ 3-4 ਦੀਆਂ, ਮੈਂ ਟਾਈਮ ਲੈ ਕੇ ਬਾਈ ਤੋਂ ਮੈਂ ਵੱਜਿਆ ਬਰਾੜ ਕੋਲੇ। ਤੇ ਮੈਂ ਕਿਹਾ ਬਾਈ ਐਂ ਕਰਕੇ ਮੈਨੂੰ ਬਲਕਾਰ ਨੇ ਭੇਜਿਆ ਸੀਗਾ ਵੀ ਆਪਾਂ ਗਾਣੇ ਕਰਵਾਉਣੇ ਆ ਗਿੱਪੀ ਗਰੇਵਾਲ ਤੋਂ। ਮੈਂ ਕਿਹਾ ਉਹਨਾਂ ਦੇ ਟੱਚ ਜਿਹੇ ਦੇ ਪਏ ਨੇ ਆਪਣੇ।
ਠੀਕ ਹੈ।
ਕਹਿੰਦੇ ਠੀਕ ਹੈ ਜੀ। ਤੇ ਕਹਿੰਦੇ ਬਾਈ ਮੇਰੇ ਕੋਲੇ ਰੱਖ ਜਾ, ਮੈਂ ਜਾਊਂਗਾ, ਕਹਿੰਦਾ ਚੰਡੀਗੜ੍ਹ ਮੈਂ ਦਿਖਾ ਦੂੰਗਾ। ਮੈਂ ਕਿਹਾ ਠੀਕ ਹੈ ਵੀਰੇ। ਤੇ ਉਹ ਕਹਿੰਦਾ ਮੈਂ ਕੱਲ੍ਹ ਨੂੰ ਜਾਊਂਗਾ, ਮੈਂ ਫਿਰ ਮੈਨੂੰ ਫੋਨ ਲਾ ਲਈ। ਮੈਂ ਕਿਹਾ ਠੀਕ ਹੈ। ਤੇ ਮੈਂ ਉਸ ਤੋਂ ਬਾਅਦ ਆ ਗਿਆ, ਜਦੋਂ ਮੇਰੇ ਕੋਲੇ ਉਹਨਾਂ ਦਾ ਫੋਨ ਆਇਆ ਸੀ ਮੈਂ ਵੀ ਪੁੱਛਿਆ ਸੀਗਾ ਪਹਿਲਾਂ, ਮੇਰੇ ਧਿਆਨ 'ਚ ਨਹੀਂ, ਬਾਹਲੀ ਪੁਰਾਣੀ ਗੱਲ ਆ ਕੁਛ ਤਾਂ, ਤੇ ਪਤਾ ਨਹੀਂ ਮੈਂ ਲਾਇਆ ਸੀ, ਪਤਾ ਨਹੀਂ ਉਹਨਾਂ ਦਾ ਆਇਆ ਸੀਗਾ। ਕਹਿੰਦੇ ਜੀ ਤੁਸੀਂ ਵੀਡੀਓ ਦਾ ਚਾਹੇ ਜਾਂ ਆਡੀਓ ਦਾ ਖਰਚਾ ਦੇ ਦੋਗੇ।
ਠੀਕ ਹੈ ਜੀ।
ਮੈਂ ਉਦੋਂ ਮੋਟਰਸਾਈਕਲ, ਮੈਂ ਉਹਨਾਂ ਨੂੰ ਸਹੀ ਸਾਰੀ ਗੱਲ ਹੀ ਦੱਸਦੀ ਸੀ। ਮੈਂ ਕਿਹਾ ਜੀ ਮੈਂ ਤਾਂ ਦੁਕਾਨ 'ਤੇ 6-7 ਹਜ਼ਾਰ 'ਤੇ ਲੱਗਿਆ ਹੋਇਆ, ਉਹ ਤਾਂ ਮੈਨੂੰ ਘੱਟ ਹੋ ਗਈ, ਇਹ ਤਾਂ ਹੁਣ ਥੋੜ੍ਹੀ ਜਿਹੀ ਵਧਾਤੀ ਤਨਖਾਹ। ਅਤੇ ਮੈਂ ਕਿਹਾ ਜੀ ਮੈਂ ਤਾਂ ਮੋਟਰਸਾਈਕਲ ਕਿਸ਼ਤਾਂ 'ਤੇ ਲੈ ਕੇ ਆਇਆ, ਮੈਂ ਕਿਹਾ ਇਹਦੀਆਂ ਮੈਂ ਕਿਸ਼ਤਾਂ ਭਰਨੀਆਂ ਨੇ 25-2500 ਰੁਪਈਏ, 7000 ਦੇ ਵਿੱਚੋਂ ਦੇਖ ਲਓ ਤੁਸੀਂ ਕੀ ਬਚਦਾ, ਉਹ ਬੰਦੇ ਦਾ ਆਪਦਾ ਵੀ ਖਰਚਾ, ਪੈਸਾ ਤਾਂ ਮੈਂ 1 ਰੁਪਈਆ ਵੀ ਨਹੀਂ ਦੇ ਸਕਦਾ ਜੀ।
ਬਿਲਕੁਲ
ਉਹ ਕਹਿੰਦੇ ਪਹਿਲਾਂ ਤਾਂ ਗੱਲ ਛੇੜੀ ਸੀ ਉਹਨਾਂ ਨੇ ਲੱਖ ਤੋਂ, 80,000 ਤੋਂ, ਫਿਰ ਕਹਿੰਦੇ ਹੌਲੀ ਹੌਲੀ, ਮੈਂ ਕਿਹਾ ਨਹੀਂ ਵੀਰੇ ਬਾਹਲੇ ਆ, ਜੇ ਤਾਂ ਕੋਈ 2-4 ਹਜ਼ਾਰ ਹੁੰਦਾ ਫਿਰ ਵੀ ਦੇ ਦਿੰਦਾ।
ਬਿਲਕੁਲ।
ਉਹ ਕਰਦੇ ਕਰਾਉਂਦੇ 2-2 ਹਜ਼ਾਰ ਘੱਟ ਕੇ ਜਾਣੀ ਕਿ ਉਹਨਾਂ ਨੇ ਖੜਾ ਲਈ ਸੀਗੀ ਗੱਲ, 20-22 'ਚ ਖੜਾ ਲਈ ਸੀਗੀ ਵੀ ਇੱਥੇ ਤੱਕ ਚਲੋ ਮੈਂ ਕਰਵਾ ਦੂੰਗਾ ਘੱਟ ਵੱਧ।
ਅੱਛਾ
ਇਹ ਗੱਲ ਵੀ ਮੇਰੇ ਨਾਲ ਹੀ ਹੋਈ ਆ। ਬਰਾੜ ਦਾ ਤੁਹਾਨੂੰ ਮੈਂ ਨਾਂ ਲੈਤਾ, ਮੇਰਾ ਮਿੱਤਰ ਬਲਕਾਰ, ਉਹਨਾਂ ਦਾ ਵੀ ਮੈਂ ਨਾਂ ਲੈਤਾ ਤੁਹਾਨੂੰ। ਹਜੇ ਵੀ ਮੈਂ ਜੇ ਗਿਆ ਮੇਲ ਹੋ ਜਾਂਦੇ ਆ ਬਲਕਾਰ ਨਾਲ ਤਾਂ।
ਅੱਛਾ।
ਤੇ ਪਰ ਉਹ ਬੰਦੇ ਆਪਣੇ ਕੋਲ, ਆਪਾਂ ਮੈਂ ਕਿਹਾ ਵੀਰੇ ਜੇ ਪੈਸੇ ਲੈਂਦਾ ਤਾਂ ਆਪਣਾ ਗਾਣਾ ਦਿਓ ਨਾ। ਮੈਂ ਕਿਹਾ ਮੈਨੂੰ ਬਲਕਾਰ ਕਹਿੰਦਾ ਸੀ ਕੋਈ ਨਾ ਵੀ ਉਹਨੂੰ ਦਵਾ ਦਾਂਗੇ, ਐਂ ਨਹੀਂ ਸੀ ਪਤਾ ਵੀ ਮੈਨੂੰ ਵੀ ਪੈਸੇ ਇੰਨੇ ਮੰਗ ਲੂਗਾ ਉਹ।
ਪਰ ਮੰਨ ਲਓ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਗਿੱਪੀ ਗਰੇਵਾਲ ਵਰਗੀ ਵੀ ਧੋਖਾ ਕਰਦੇ ਆ, ਹੋ ਸਕਦਾ ਕੋਈ ਵਿਚਲਾ ਬੰਦਾ ਕਰਦਾ ਹੋਵੇ।
ਹਾਂ, ਕਿਉਂਕਿ ਵਿਚਲੇ ਬੰਦੇ ਕਹਿ ਲਓ ਵੀ ਪੈਸੇ ਆਪ ਖਾਣ ਦੇ ਮਾਰੇ ਕਹਿ ਲਓ, ਕੋਸ਼ਿਸ਼ ਸਾਰੀਆਂ ਗੱਲਾਂ ਹੀ ਜੁੜ ਜਾਂਦੀਆਂ ਨੇ, ਖਾਣ ਦੇ ਮਾਰੇ ਕਹਿ ਲਓ ਜਾਂ ਉਹਨਾਂ ਨੇ ਕੀ ਪਤਾ ਮੰਗਿਆ ਹੋਵੇ ਐਡੀ ਐਡੀ, ਤਾਂ ਹੁਣ ਇਹ ਆਪਾਂ ਨੂੰ ਵੀ ਨਹੀਂ ਪਤਾ।
ਬਿਲਕੁਲ
ਮੈਨੂੰ ਤਾਂ ਹੁਣ ਆਪਾਂ ਨੂੰ ਹੁਣ ਮੈਨੂੰ ਉਹੀ ਗੱਲ ਜੇ ਲਾ ਲਓ ਕਹਿਣ ਦੀ ਵੀ ਜਿਵੇਂ ਹੁਣ ਕੱਲ੍ਹ ਨੂੰ ਕਹਦੇ ਵੀ ਮੈਂ ਤੇਰੇ ਨਾਲ ਇਹਦੇ ਨਾਲ ਕੋਈ ਵੱਡੇ ਆਰਟਿਸਟ ਦਾ ਕਿ ਸੰਜੇ ਦੱਤ ਦਾ ਨਾਂ ਲੈ ਦਿਆਂ ਤਾਂ ਮੈਂ ਇਹਦੇ ਨਾਲ ਮਿਲਾ ਦਿੰਦਾ ਜਾਂ ਹੋਰ, ਜੇ ਉਹ ਜਾਣਦਾ ਸੀ ਉਹਨੇ ਫੇਰ ਹੀ ਨਾਂ ਲੈਤਾ ਵੀ ਉਹ ਗਿੱਪੀ ਗਰੇਵਾਲ ਨਾਲ ਮਿਲਾ ਦੂ, ਜੇ ਉਹਨੂੰ ਪਤਾ ਸੀ ਤਾਂ ਹੀ।
ਬਿਲਕੁਲ ਬਿਲਕੁਲ।
ਤੇ ਇਹੀ ਗੱਲਾਂ ਕਲੀਅਰ ਕਰਨੀਆਂ ਸੀਗੀਆਂ। ਮੈਂ ਵੀ ਕਮੈਂਟ ਪੜ੍ਹੇ ਸੀਗੇ ਵੀਰੇ, ਤੇ ਕਈ ਚੀਜ਼ਾਂ ਸੁਣੀਆਂ ਮੈਂ ਗੱਲਾਂ, ਮੈਂ ਰਿਪਲਾਈ ਵੀ ਦਿੱਤਾ ਐਵੇਂ ਕਹਿੰਦਾ ਇੱਕ ਦੋ ਜਣਿਆਂ ਦਾ ਵੀ ਵੀਰੇ ਮੈਂ ਖੁਦ ਰਾਜਵੀਰ ਆ, ਮੈਂ ਕਿਹਾ ਮੇਰੇ ਨਾਲ ਗੱਲਾਂ ਹੋਈਆਂ ਨੇ।
ਠੀਕ ਹੈ।
ਤੇ ਇਸੇ ਗੱਲ ਕਰਨ ਬਸ ਕਲੀਅਰ ਕਰਨਾ ਸੀਗਾ ਤੁਹਾਡੇ।
ਕਈ ਲੋਕਾਂ ਦੇ ਨਾ ਮਨ ਦੇ ਵਿੱਚ ਇਹ ਵਹਿਮ ਹੁੰਦਾ, ਸ਼ੰਕਾ ਜੀ ਹੁੰਦੀ ਹੈ ਇਹ, ਪਰ ਕਲੀਅਰ ਕਰਨ ਦੇ ਲਈ ਇੱਕ ਵਾਰੀ ਤੁਹਾਡਾ ਨਾ ਨੰਬਰ ਮੈਂਸ਼ਨ ਕਰ ਦਿਓ, ਮੈਂ ਕਹਿੰਦਾ
ਜ਼ਰੂਰ ਹੁੰਦੀ ਹੈ ਜੀ। ਫਿਰ ਮੈਂ 3 77195 77637,
ਇੱਕ ਵਾਰੀ ਫੇਰ ਰਿਪੀਟ ਕਰ ਦਿਓ।
77195 77637। ਜੇ ਕੋਈ ਕਲੀਅਰ ਕਰਨੀ ਹੈ ਗੱਲ ਬਾਈ ਬਣ ਕੇ ਮੇਰੇ ਨਾਲ ਕਰ ਲਿਓ, ਕਿਉਂਕਿ ਮੇਰਾ ਫਿਰ ਮੈਂ ਤਿੰਨ ਜਣਿਆਂ ਦੇ ਨਾਂ ਕਿਉਂ ਲੈਤੇ, ਲਾਭ ਹੀਰਾ, ਗਿੱਪੀ ਗਰੇਵਾਲ, ਇਹਨਾਂ ਦੋ ਤਿੰਨ ਜਣਿਆਂ ਦੇ ਨਾਂ ਹੀ ਲੈਤੇ, ਹੋਰ ਕਿਸੇ ਦੇ ਸਿੰਗਰ ਦੇ ਨਹੀਂ ਲੈਤੇ।
ਤੇ ਬੀਤ ਬਲਜੀਤ ਵਾਲਾ ਮਸਲਾ ਕੀ ਸੀ ਬਾਈ, ਇੱਕ ਵਾਰੀ ਉਹ ਵੀ ਕਲੀਅਰ ਕਰ ਦਿਓ ਮਾੜਾ ਜਿਹਾ।
ਬੀਤ ਬਲਜੀਤ ਵੀ ਆਪਣੇ ਉਹ ਵੀ ਮਿੱਤਰਤਾ ਜੀ, ਹੁਣ ਕਹੋਗੇ ਵੀ ਸਾਰੇ ਮਿੱਤਰਤਾ ਜੀ ਪੈਂਦੇ, ਉਹ ਤਾਂ ਰਿਸ਼ਤੇਦਾਰੀ ਚੋਂ ਲਾਭ ਹੀਰਾ ਜੀ ਦਾ।
ਠੀਕ ਹੈ।
ਤੇ ਜਿਹੜੇ ਆਪਣੇ ਬੀਤ ਬਲਜੀਤ ਆ, ਇਹ ਮੇਰਾ ਇੰਦਰ ਮਿੱਤਰ ਹੈਗਾ, ਜਿਹਨਾਂ ਮੈਂ ਪਹਿਲਾਂ ਵੀ ਗੱਲ ਕਰੀ ਸੀ, ਅਸੀਂ ਟੀਮ ਵਰਕ ਚੱਲਦੇ ਹਾਂ ਜਿਹੜੇ, ਉਹ ਉਹਦੇ ਰਿਸ਼ਤੇਦਾਰੀ 'ਚ ਆਪਣੀ ਭੂਆ ਦਾ, ਆਪਣੀ ਮਾਸੀ ਦਾ ਮੁੰਡਾ ਗਾ ਬੀਤ ਬਲਜੀਤ।
ਬਿਲਕੁਲ
ਉਹਨਾਂ ਨਾਲ ਮੈਂ ਸਿੱਧਾ ਹੀ, ਜਿਵੇਂ ਆਪਾਂ ਇੰਸਟਾਗ੍ਰਾਮ 'ਤੇ ਤਾਂ ਫੇਕ ਤਾਂ ਹੁੰਦੀਆਂ ਨਹੀਂ, ਉਹ ਕੀ ਪਤਾ ਹੁਣ ਉਹ ਵੀ ਉਹਨਾਂ ਦੇ ਕੋਲ ਮੈਨੇਜਰ ਕੋਲ ਹੋਵੇ, ਉਹ ਉਹਨਾਂ ਨੇ ਤਾਂ ਪਰ ਆਵਾਜ਼ ਤੋਂ ਪਤਾ ਲੱਗ ਜਾਂਦਾ।
ਬਿਲਕੁਲ ਬਿਲਕੁਲ।
ਉਹ ਮੈਨੂੰ ਕਹਿੰਦਾ ਬਾਈ ਮੈਂ ਆਪ ਹੀ ਲਿਖਦਾ ਤੇ ਆਪ ਹੀ ਗਾਉਣਾ।
ਬੀਤ ਬਲਜੀਤ ਕਹਿੰਦਾ ਸੀ ਇਹ।
ਹਾਂ, ਆਪ ਹੀ ਲਿਖਦਾ ਆਪ ਹੀ ਗਾਉਣਾ। ਪਹਿਲਾਂ ਤਾਂ ਜਿਵੇਂ ਕਹਿੰਦੇ ਸੀਗੇ ਵੀ ਪਹਿਲਾਂ ਹੋਰ ਨੇ ਚੱਕਿਆ ਹੋਵੇ ਫੋਨ ਵੀ ਕੋਈ ਗੱਲ ਨਹੀਂ ਬਾਈ ਕਰਾ ਦਾਂਗੇ, ਗੱਲ ਕਰਵਾ ਦਾਂਗੇ ਜਾਂ ਅਸੀਂ ਜਾਂ ਗਾਣਾ ਕਰਵਾ ਦਾਂਗੇ, ਮੁੜ ਕੇ ਕੋਈ ਗੱਲ ਬਸ ਰਾਹ ਹੀ ਨਹੀਂ ਦਿੱਤੀ।
ਤੇ ਕੋਈ ਗਾਣਾ ਬਈ ਚੇਤੇ ਹੁਣ ਜਿਹੜਾ ਤੁਸੀਂ ਉਦੋਂ ਗਾਣਾ ਦੇਣਾ ਸੀ ਤੇ ਦਿੱਤਾ ਨਹੀਂ ਗਿਆ ਉਹ?
ਹਾਂ, ਟਾਈਟਲ ਯਾਦ ਆ ਮੇਰੇ ਕੋਲ, ਦੇਖੋ ਕਾਪੀਆਂ ਭੁੱਲ, ਬਹੁਤ ਟਾਈਮ ਦੀ ਗੱਲ ਆ ਇਹ। ਜਿਵੇਂ ਨਵੇਂ ਨਵਾਂ ਦਨਾਲੀ ਦਨਾਲੀ ਚੱਕਣੇ ਤੇ ਕਰਦੀ ਨਾ ਮਜਬੂਰ ਜੱਟ ਨੂੰ, ਆਹ ਗਾਣੇ ਦਾ ਟਾਈਟਲ ਸੀ ਜਿਹੜਾ ਗਿੱਪੀ ਗਰੇਵਾਲ ਕੋਲੋਂ ਮੁੜ ਕੇ ਆਇਆ।
ਕੋਈ ਹੋਰ ਗਾਣਾ ਜਿਹੜਾ ਯਾਦ ਹੋਵੇ, ਵਧੀਆ ਤੁਹਾਨੂੰ ਲੱਗਦਾ? ਅੱਛਾ, ਤੇ ਲਾਭ ਹੀਰੇ ਵਾਲਾ
ਹਾਂ, ਲਾਭ ਹੀਰੇ ਵਾਲਾ ਗਾਣਾ ਉਹਨਾਂ ਦੇ ਤਾਂ ਟੱਚ ਦੇ ਪਈ ਸੀਗੇ ਜੀ, ਉਹ ਤਾਂ ਨਵੇਂ ਨਵੇਂ ਲਿਖੇ ਹੋਏ ਸੀਗੇ ਤਿੰਨ ਚਾਰ ਗਾਣੇ।
ਜਿਹੜਾ ਤੁਹਾਡੇ ਕੋਈ ਤੁਹਾਡਾ ਆਪਣਾ ਲਿਖਿਆ ਪਿਆ, ਤੁਹਾਡੇ ਜਿਹੜਾ ਮਾਈਂਡ 'ਚ ਗਾਣਾ ਕੋਈ ਚੱਲ ਰਿਹਾ ਜਿਹੜਾ ਤੁਹਾਨੂੰ ਵਧੀਆ ਲੱਗਦਾ, ਉਹ ਗਾਣਾ ਇੱਕ ਵਾਰ ਜ਼ਰੂਰ ਸੁਣਾ ਦਿਓ ਕੋਈ ਦੋ ਬੋਲ, ਜਿਹੜਾ ਮਰਜ਼ੀ ਗਾਣਾ ਹੋਵੇ ਉਹ।
ਮੇਰੇ ਖਿਆਲ ਮੈਂ ਪਹਿਲਾਂ ਵੀ ਸੁਣਾਇਆ ਉਹ ਸਟੈਂਡ ਗਾਣਾ। ਹੋ ਮੈਨੂੰ ਲੱਗੇ ਜਿਵੇਂ ਰਾਹ ਕਿਸਮਤ ਦੇ, ਸਭ ਕਰ ਦਿੱਤੇ ਰੱਬ ਨੇ ਬਲੌਕ ਨੇ, ਚੁਣ ਲਏ ਸਾਨੂੰ ਛੱਡ ਪੈਸੇ ਵਾਲੇ ਤੂੰ, ਇਹ ਗੱਲ ਜਾਣ ਲੱਗੇ ਸਾਨੂੰ ਸ਼ੌਕ ਨੇ। ਕੋਈ ਗੱਲ ਨਹੀਂ ਉਹ ਬੀਬਾ ਟਾਈਮ ਆਉਣ ਦੇ, ਨੀ ਤੂੰ ਰੋਵੇਂਗੀ ਤੇ ਅਸੀਂ ਖੜੇ ਹੱਸਾਂਗੇ। ਅਜੇ ਬਣਿਆ ਸਟੈਂਡ ਨਹੀਂ ਉਹ ਸੋਹਣੀਏ, ਦਿਨ ਚੰਗੇ ਜਦੋਂ ਆਏ ਤੈਨੂੰ ਦੱਸਾਂਗੇ।
ਹਲੇ ਸਟੈਂਡ ਬਣਨਾ ਬਾਕੀ ਹੈ ਹਲੇ।
ਹਾਂ ਹਾਂ ਜੀ,
ਤੇ ਹੁਣ ਰਾਜਵੀਰ ਇਹ ਵੀ ਦੱਸਦੇ ਅੱਜ ਕੰਮ ਕੀ ਕਰ ਰਹੇ ਹੋ?
ਮੈਂ ਜੀਰੀ ਲਾਈ ਹੈ ਨਾ ਵੀਰੇ, ਸਾਫ਼ ਗੱਲ।
ਇੱਥੇ ਅੱਜ ਝੋਨਾ ਲੱਗ ਰਿਹਾ, ਕਲੀਅਰ ਹੈ ਨਾ ਗੱਲ ਇਹ 'ਚ?
ਹਾਂ ਹਾਂਜੀ, ਹਾਂ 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 ਜੀ,
ਤੇ ਰਾਜਵੀਰ ਨੂੰ ਬਈ ਸ਼ਾਇਦ ਅੱਜ ਝੋਨਾ ਨਾ ਲਾਉਣ ਦਾ ਮੌਕਾ ਮਿਲਦਾ। ਅੱਜ ਕੰਮ ਨਹੀਂ ਖੈਰ ਮਾੜਾ, ਕੰਮ ਬਹੁਤ ਵਧੀਆ, ਚੰਗੀ ਗੱਲ ਆ, ਮਿਹਨਤ ਕਰਨੀ ਮਾੜੀ ਨਹੀਂ, ਪਰ ਅੱਜ ਰਾਜਵੀਰ ਵੀ ਸਟਾਰ ਹੁੰਦਾ ਜੇ ਕਦੇ ਇਹਦੀ ਬਾਂਹ ਫੜਨ ਵਾਲੇ ਲੋਕ ਜਿਹੜੇ ਸਹੀ ਹੁੰਦੇ ਆ।
ਕੰਮ ਸਾਰੀ ਨਹੀਂ ਛੱਡਦੇ ਬਈ ਇਹ।
ਰਾਜਵੀਰ ਬਿਲਕੁਲ ਗੱਲ ਸਹੀ ਆ। ਤੇ ਸਮਾਂ ਬੜਾ ਕੀਮਤੀ ਰਾਜਵੀਰ, ਆਪਾਂ ਲੈਣਾ ਹੁਣ ਇਜਾਜ਼ਤ ਦਰਸ਼ਕਾਂ ਤੋਂ। ਤੇ ਰਾਜਵੀਰ ਦਾ ਆਪਾਂ ਨੰਬਰ ਤੁਹਾਨੂੰ ਦੇਤਾ, ਕੰਟੈਕਟ ਤੁਸੀਂ ਕਰ ਸਕਦੇ ਹੋ ਜਿਹੜੇ ਕਿਸੇ ਨੇ ਜਾਣਕਾਰੀ ਲੈਣੀ ਆ। ਤੇ ਬਾਕੀ ਮਿਲਦੇ ਆਪਾਂ ਅਗਲੀ ਵੀਡੀਓ ਦੇ ਨਾਲ। Thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਰਹੋ।
ਧੰਨਵਾਦ।